ਪਰ ਜੇ ਕਿਤੇ ਮੰਨ ਲਓ ਕਿਤੇ ਕੀਤੀ ਹੁੰਦੀ ਤੇ ਤੁਸੀਂ ਸਾਡੀਆਂ ਸਿੱਖਾਂ ਦੀਆਂ ਜਨਾਨੀਆਂ ਨੂੰ ਚੁੱਕ ਲਿਆਉਣੇ ਹੁੰਦੇ ਹੋ, ਇਹ ਭੁੱਲੋ ਨਾ। ਤਾਂ ਤੁਸੀਂ ਭਾਈ ਉਹਨੂੰ ਫੜ ਹੀ ਨਾ ਸਕੇ, ਤੀਜਾ ਦਿਨ ਹੋ ਗਿਆ ਅੱਜ। ਸੋ ਸਾਡੀ ਮੰਗ ਬੜੀ ਵਾਜਬ ਆ, ਕਾਨੂੰਨੀ ਕਾਰਵਾਈ ਚਾਹੁੰਦੇ ਆ ਜੀ। ਕਿਹੜਾ ਕਾਨੂੰਨ? ਜਿਹੜਾ ਤੁਹਾਡੇ ਸੰਵਿਧਾਨ 'ਚ ਸਿੱਖਾਂ ਦਾ ਤਾਂ ਕਾਨੂੰਨ ਵੱਖਰਾ ਹੈ ਨਾ। ਸਿੱਖਾਂ ਦਾ ਤਾਂ ਵੀ ਗੁਰ ਕੀ ਨਿੰਦਾ ਸੁਣੈ ਨਾ ਕਾਨ, ਭੇਟ ਕਰੋ ਤਿਸ ਸੰਗ ਕਿਰਪਾਨ। ਸਾਡਾ ਤਾਂ ਵੱਖਰਾ ਕਾਨੂੰਨ ਹੈ, ਚਲੋ ਤੁਹਾਡੇ ਕਾਨੂੰਨ ਵਾਲੇ ਮੁਲਕ 'ਚ ਅਸੀਂ ਬੱਝੇ ਹੋਏ ਆ।
ਦੇਵਾਂਗੇ। ਸਰਕਾਰਾਂ ਨੂੰ ਇਹ ਕੰਮ ਨਹੀਂ ਕਰਨ ਦੇਵਾਂਗੇ ਕਿ ਜਿਹਦੇ ਨਾਲ ਤੁਸੀਂ ਕ੍ਰਿਮੀਨਲ ਲੋਕਾਂ ਦੀ ਹਿਫਾਜ਼ਤ ਕਰਦੇ ਹੋ ਤੇ ਹੱਕ ਮੰਗਣ ਵਾਲਿਆਂ ਨੂੰ ਜੇਲ੍ਹਾਂ 'ਚ ਸਿੱਟਦੇ ਹੋ। ਇਹ ਤੁਸੀਂ ਖਨੌਰੀ ਬਾਰਡਰ ਵੀ ਦੇਖਿਆ ਹੈ, ਇਹ ਤੁਸੀਂ ਖਨੌਰੀ ਬਾਰਡਰ ਵੀ ਦੇਖਿਆ ਹੈ, ਕਿਉਂਕਿ ਕਿਸਾਨ ਵੀ ਅਸੀਂ ਹੈ ਤੇ ਇਸ ਕਮਿਊਨਿਟੀ ਦੇ ਲੋਕ ਵੀ ਅਸੀਂ ਹੈ। ਸੋ ਮੇਰੇ ਵੀਰੋ, ਜੱਜ ਕੇ ਤਿਆਰ ਹੋਵੋ। ਜਥੇਬੰਦਕ ਅਸੀਂ ਸਬਰ ਦੇ ਨਾਲ ਇਹਨਾਂ ਦੇ ਜ਼ਬਰ ਦਾ ਮੁਕਾਬਲਾ ਕਰਨਾ ਹੈ। ਜਿਸ ਤਰ੍ਹਾਂ ਸਾਨੂੰ ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਸਿਖਾ ਕੇ ਗਏ ਨੇ, ਅਸੀਂ ਇਹਨਾਂ ਲੋਕਾਂ ਨੂੰ ਇਕੱਠ ਨਾਲ, ਆਪਣੇ ਵਿਚਾਰ ਨਾਲ ਮਾਤ ਦੇਵਾਂਗੇ। ਇਹ ਗੁਰਵਿੰਦਰ ਵੀਰ ਦਾ ਇਨਸਾਫ ਲੈ ਕੇ ਰਹਾਂਗੇ। ਮੈਂ ਇੰਨੀਆਂ ਬੇਨਤੀਆਂ ਕਰਦਾ, ਖਿਮਾ ਦਾ
ਐਸਪੀਐਚ ਆਇਆ, ਅਸੀਂ ਉਹਨਾਂ ਨੂੰ ਕਿਹਾ ਕਿ ਤੁਸੀਂ ਸਾਡੇ ਕੋਲ ਦਬਾਅ ਪਾਉਣ ਆਏ ਜੇ ਕਿ ਇਨਸਾਫ ਦੇਣ ਆਏ ਜੇ? ਪਹਿਲਾਂ ਤਾਂ ਦਫਾ ਨਹੀਂ ਤੁਸੀਂ ਲਾਈਆਂ। ਫਿਰ ਦੂਜੇ ਨੰਬਰ ਤੇ ਗੱਲ ਇਹ ਆ ਕਿ ਉਹ ਜਿਹੜਾ ਬਾਂਦਰ ਹੈ, ਜਿਵੇਂ ਇਹਨਾਂ ਨੇ ਜਸਵੀਰ ਜੀ ਨੇ ਕਿਹਾ ਹੈ, ਉਹਨੂੰ ਤੁਸੀਂ ਫੜਦੇ ਤਾਂ ਨਹੀਂ, ਤੁਸੀਂ ਉਹਨੂੰ ਟਾਈਮ ਦੇ ਰਹੇ ਜੇ, ਕਿਸੇ ਨਾ ਕਿਸੇ ਤਰ੍ਹਾਂ ਜ਼ਮਾਨਤ ਕਰਾ ਲਈ। ਦੋ ਬੰਦੇ ਉਹ ਫੜੇ ਗਏ ਜਿਹੜੇ ਵਿੱਚ ਸੱਜੇ ਖੱਬੇ ਲੱਗੇ ਫਿਰਦੇ ਸੀ। ਜਿਹੜਾ ਬੰਦੇ ਨੇ ਇੱਥੇ ਤੁਸੀਂ ਵੇਖੋ ਇਹਦੇ ਫੋਟੋ 'ਚ, ਕੜਾ ਉਹਨੇ ਹੱਥ 'ਚ ਨਹੀਂ ਪਾਇਆ, ਕੜਾ ਸਾਡੇ ਮੁੰਡੇ ਨੂੰ ਕੁੱਟਣ ਲਈ ਹੱਥ 'ਚ ਫੜਿਆ। ਅਸੀਂ ਆਖਿਆ ਉਹ ਬੰਦਾ ਤੁਸੀਂ ਫੜਿਆ ਹੀ ਨਹੀਂ। ਆਖੇ ਉਹ ਜੀ ਭੱਜ ਗਏ ਨੇ। ਅਸੀਂ ਆਖਿਆ ਜੇ ਤੁਹਾਡਾ ਇਰਾਦਾ ਹੋਵੇ ਤਾਂ ਤੁਸੀਂ ਕਿੱਥੋਂ ਜਾ ਕੇ ਫੜ ਲੈਂਦੇ ਜੇ? ਫਿਰ ਮੈਂ ਉਹਨੂੰ ਕਿਹਾ, ਐਸਪੀਐਚ ਨੂੰ ਇਹ ਵੀ ਕਿਹਾ, ਤੁਸੀਂ ਉਹਦੇ ਰਾਖੇ ਨਹੀਂ ਜੇ ਗਏ। ਜੇ ਖਾਲਸਾ ਫੌਜ ਆ ਜਾਏ ਨਾ, ਇਹ ਜਨਰਲ ਬੈਠਿਆ ਤਾਂ ਪੂਨੇ ਚਲਾ ਗਿਆ ਸੀ ਤੇ ਪੂਨੇ ਜਾਇਆ ਗੁਰੂ ਤੇ ਰੱਪੜ ਗਿਆ ਸੀ। ਇਹ ਕਿੱਥੇ ਗੰਗਾ ਨਗਰ ਕਿੱਥੇ ਵੀ ਚਲਾ ਜਾਏਗਾ। ਇਸ ਕਰਕੇ ਸਾਨੂੰ ਮਜਬੂਰ ਨਾ ਕਰੋ ਕਿ ਅਸੀਂ ਆਪਦਾ ਇਨਸਾਫ ਆਪ ਮੰਗੀਏ। ਇਸ ਕਰਕੇ ਭਰਾਓ, ਮੇਰਾ ਪਿੰਡ ਹੈ, ਮੇਰਾ ਦੋਹਤਰਾ ਹੈ, ਤੁਸੀਂ ਇੱਥੇ ਆਏ ਜੇ, ਜਿੱਥੇ ਜਥੇਬੰਦੀਆਂ ਵੱਲੋਂ ਹੈ, ਉੱਥੇ ਮੈਂ ਆਪਦੇ ਵੱਲੋਂ ਵੀ ਤੁਹਾਡਾ ਧੰਨਵਾਦ ਕਰਦਾ।